ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ ਤੇਰਾਂ ਫਰਵਰੀ ਦੋ ਹਜ਼ਾਰ ਛੱਬੀ। ਸਮਾਂ ਜੇ ਮੈਂ ਗੱਲ ਕਰਾਂ ਟਾਈਮ ਦੀ ਤਾਂ ਲਗਭਗ ਅੱਠ ਪੰਦਰਾਂ ਹੋ ਚੁੱਕੇ ਆ। ਤੇ ਦੋਸਤੋ, ਹੁਣੇ ਹੁਣੇ ਮੈਂ ਅ, ਬੱਸ ਸਟੈਂਡ ਤੋਂ ਆਇਆ ਤੇ ਉੱਥੇ ਨਾ ਮੈਨੂੰ ਚਾਰ ਬਲਾਈਂਡ ਪਰਸਨ ਦੇਖਣ ਨੂੰ ਮਿਲੇ, ਦੇਖ ਨਹੀਂ ਸਕਦੇ ਸੀ ਤੇ ਆਪਸ ਵਿੱਚ ਨਾ ਗੱਲਬਾਤ ਕਰਕੇ, ਮਤਲਬ ਹੈਪੀਲੀ ਵੀ ਖੁਸ਼ੀ-ਖੁਸ਼ੀ ਇੱਕ ਦੂਜੇ ਨਾਲ ਗੱਲ ਕਰ ਰਹੇ ਸੀ, ਇੱਕ ਦੂਜੇ ਨੂੰ ਆਪਦੀਆਂ ਗੱਲਾਂ ਸੁਣਾ ਰਹੇ ਸੀ। ਤੇ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਵੀ ਉਹਨਾਂ ਦੀ ਥੋੜ੍ਹੀ ਜਿਹੀ ਹੈਲਪ ਕੀਤੀ। ਸ਼ਾਇਦ ਉਹ ਕਿਸੇ ਬੱਸ ਦੀ ਵੇਟ ਕਰ ਰਹੇ ਹੋਣੇ ਆ, ਅਬੋਹਰ ਵਾਲੀ ਸਾਈਡ ਜਾਣਾ ਸੀ ਤੇ ਮੈਂ ਨਾ ਉਹਨਾਂ ਦੀ ਹੈਲਪ ਕੀਤੀ ਲਗਭਗ ਅੱਧਾ ਘੰਟਾ ਰੁਕ ਕੇ। ਮੈਂ ਹੁਣ ਇਹ ਗੱਲਾਂ ਦੱਸ ਕੇ ਵਾਹ ਵਾਹੀ ਖੱਟਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਇਸ ਤੋਂ ਬਾਅਦ ਜਿਹੜੀ ਮੈਂ ਗੱਲ ਦੱਸਣੀ ਆ, ਤੁਸੀਂ ਉਹਨੂੰ ਧਿਆਨ ਨਾਲ ਸੁਣਿਓ ਕਿ ਮੈਂ ਅੱਧਾ ਘੰਟਾ ਰੁਕਿਆ ਰਿਹਾ। ਉਹਨਾਂ ਨੇ ਵੀ ਬਹੁਤ ਬਲੈਸਿੰਗ ਦਿੱਤੀਆਂ ਕਿ ਬਈ ਤੁਸੀਂ ਸਾਡੇ ਕਰਕੇ ਰੁਕੇ ਤੇ ਸਾਨੂੰ ਅ, ਬੱਸ 'ਤੇ ਮਤਲਬ ਰਾਹ ਦਿਖਾਇਆ ਸਾਨੂੰ ਵੀ ਅਸੀਂ ਬੱਸ ਤੱਕ ਪ੍ਰੋਪਰ ਪਹੁੰਚ ਗਏ, ਵੀ ਸਾਨੂੰ ਪਤਾ ਲੱਗ ਗਿਆ, ਤੁਸੀਂ ਸਾਡੀ ਹੈਲਪ ਕੀਤੀ। ਤੇ ਇਹ ਤਾਂ ਚਲੋ ਗੱਲ ਠੀਕ ਹੈ। ਤੇ ਦੋਸਤੋ, ਆਪਾਂ ਵੀ ਨਾ ਕਾਫੀ ਵਾਰ ਜ਼ਿੰਦਗੀ ਵਿੱਚ ਵੀ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਲੈ ਕੇ ਰੋਂਦੇ ਰਹਿੰਦੇ ਹਾਂ। ਮਤਲਬ ਜਿਹੜੀ ਚੀਜ਼ ਆਪਣੇ ਕੋਲ ਹੁੰਦੀ ਹੈ ਵੀ ਆਪਾਂ ਉਹਨਾਂ ਚੀਜ਼ਾਂ ਨੂੰ ਐਪਰੀਸ਼ੀਏਟ ਨਹੀਂ ਕਰਦੇ। ਜਿਵੇਂ ਆਪ ਆਪਣਾ ਅੰਗ ਪੈਰ ਹੈ ਨਾ ਸਹੀ ਸਲਾਮਤ ਹੈਗੇ ਆ, ਪੇਰੈਂਟਸ ਹੈਗੇ ਆ, ਕਾਫੀ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਅ, ਜਿਹੜੀਆਂ ਕਿ ਆਪਾਂ ਜਿਹੜੀਆਂ ਆਪਣੇ ਕੋਲ ਹੁੰਦੀਆਂ ਨੇ, ਬਟ ਆਪਾਂ ਉਹਨਾਂ ਚੀਜ਼ਾਂ ਦੀ ਕਦਰ ਨਹੀਂ ਕਰਦੇ। ਮਤਲਬ ਪਰਮਾਤਮਾ ਵੱਲੋਂ ਦਿੱਤਾ ਗਿਆ ਤੁਹਾਡੇ ਕੋਲ ਬਹੁਤ ਕੁਛ ਆ, ਪਰ ਫਿਰ ਵੀ ਨਾ ਆਪਾਂ ਨੂੰ ਐਂ ਲੱਗਦਾ ਕਿ ਸਾਨੂੰ ਉਹ ਚੀਜ਼ ਵੀ ਮਿਲ ਜਾਵੇ, ਉਹ ਚੀਜ਼ ਵੀ ਮਿਲ ਜਾਵੇ। ਠੀਕ ਆ, ਮੈਨੂੰ ਪਤਾ ਆ ਜਿੰਨੇ ਆਪਣੇ ਚੈਨਲ 'ਤੇ ਸਾਥੀ ਜੁੜੇ ਹੋਏ ਆ ਕਿ ਉਹ ਸਾਰੇ ਹੀ ਐਸਪੀਰੈਂਟ ਹੈਗੇ ਆ, ਕਾਫੀ ਸਾਰੇ ਸਾਥੀ ਅਨਇੰਪਲੋਇਡ ਹੈਗੇ ਆ, ਜੋਬ ਦੀ ਤਿਆਰੀ ਕਰ ਰਹੇ ਆ, ਕਾਫੀ ਸਾਰੇ ਸਾਥੀ ਪ੍ਰਾਈਵੇਟ ਸਕੂਲਾਂ ਵਿੱਚ ਟੀਚ ਕਰਦੇ ਆ, ਟਿਊਸ਼ਨਾਂ ਵੀ ਪੜ੍ਹਾਉਂਦੇ ਆ। ਕਾਫੀ ਸਾਰੇ ਸਾਥੀਆਂ ਦੀ ਫਾਈਨੈਂਸ਼ੀਅਲ ਜਾਂ ਫਿਰ ਵਿੱਤੀ ਹਾਲਾਤ ਜਿਹੜੇ ਹੈਗੇ ਨੇ ਜੀ ਬਹੁਤ ਜ਼ਿਆਦਾ ਔਖੇ ਹੈਗੇ ਆ, ਬਹੁਤ ਜ਼ਿਆਦਾ ਉਹਨਾਂ ਨੂੰ ਘਰੋਂ ਔਖਾ ਹੋਣਾ ਪੈਂਦਾ ਆ। ਸਾਰੀਆਂ ਗੱਲਾਂ ਨੂੰ ਮੈਂ ਧਿਆਨ ਵਿੱਚ ਰੱਖਿਆ ਹੋਇਆ, ਅ, ਮੈਂ ਸਾਰੀਆਂ ਗੱਲਾਂ ਨੂੰ ਸਮਝਦਾ ਵੀ ਹਾਂ, ਬਟ ਫਿਰ ਵੀ ਹੈ ਨਾ ਕਈ ਵਾਰ ਆਪਾਂ ਉਹਨਾਂ ਚੀਜ਼ਾਂ ਬਾਰੇ ਭੁੱਲ ਜਾਂਦੇ ਹਾਂ ਜਿਹੜੀਆਂ ਚੀਜ਼ਾਂ ਪਰਮਾਤਮਾ ਨੇ ਸਾਨੂੰ ਦਿੱਤੀਆਂ ਹੋਈਆਂ ਨੇ। ਤੁਹਾਡੇ ਅੰਗ ਪੈਰ ਤਾਂ ਸਹੀ ਸਲਾਮਤ ਹੈਗੇ ਆ। ਤੁਸੀਂ ਇਮੈਜਿਨ ਕਰੋ ਹੁਣ ਜਿਨ੍ਹਾਂ ਅ, ਚਾਰ ਪਰਸਨ ਨਾਲ ਮੈਂ, ਜਿਹੜੇ ਕਿ ਸਪੈਸ਼ਲ ਬੰਦੇ ਸੀ ਅਤੇ ਜਿਨ੍ਹਾਂ ਨਾਲ ਮੈਂ ਡੀਲ ਕਰਕੇ ਆਇਆ, ਮਤਲਬ ਜਿਵੇਂ ਵੀ ਉਹਨਾਂ ਨਾਲ ਇੰਟਰੈਕਟ ਕਰਕੇ ਆਇਆ, ਅਤੇ ਉਹਨਾਂ ਦੀ ਥਾਂ 'ਤੇ ਆਪਦੇ ਆਪ ਨੂੰ ਇਮੈਜਿਨ ਕਰਕੇ ਦੇਖੋ ਕਿ ਜੇਕਰ ਅਸੀਂ ਅ, ਉਸ ਜਗ੍ਹਾ 'ਤੇ ਹੁੰਦੇ ਤਾਂ ਅ ਸਾਡੀ ਜ਼ਿੰਦਗੀ ਕਿਹੋ ਜਿਹੀ ਹੁੰਦੀ। ਸੋ ਦੋਸਤੋ, ਜ਼ਿੰਦਗੀ ਵਿੱਚ ਨਾ ਵੀ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਇਸ ਕਰਕੇ ਤੁਸੀਂ ਨਾ ਕਦੇ ਵੀ ਨਿਰਾਸ਼ ਨਾ ਹੋਇਆ ਕਰੋ। ਤੁਹਾਨੂੰ ਪਰਮਾਤਮਾ ਨੇ, ਤੁਹਾਡੇ ਘਰਦਿਆਂ ਨੇ ਮੌਕਾ ਦਿੱਤਾ ਆ। ਜਿਵੇਂ ਹੁਣ ਇੱਕ ਜੀ ਨਾ ਮੈਨੂੰ ਮੈਸੇਜ ਆਇਆ ਸੀ, ਅ, ਪਰਸੋਂ ਸ਼ਾਇਦ ਆਇਆ ਸੀ, ਕੋਈ ਹਰਪ੍ਰੀਤ ਮੈਡਮ ਹੋਣਗੇ, ਕਹਿੰਦੇ ਕਿ ਸਰ, ਦੋ ਕੁ ਦਿਨਾਂ ਨੂੰ ਤੁਸੀਂ ਨਾ ਵੀਡੀਓ ਜ਼ਰੂਰ ਬਣਾਇਆ ਕਰੋ, ਮੋਟੀਵੇਸ਼ਨ ਸਾਡੇ ਅੰਦਰ, ਮਤਲਬ ਜਦੋਂ ਅਸੀਂ ਤੁਹਾਨੂੰ ਦੇਖਦੇ ਹਾਂ, ਤੁਹਾਡੀਆਂ ਗੱਲਾਂ ਨੂੰ ਸੁਣਦੇ ਹਾਂ ਤੇ ਸਾਡੇ ਸਾਡੇ ਅੰਦਰ ਨਾ ਬੜੀ ਮੋਟੀਵੇਸ਼ਨ ਆਉਂਦੀ ਆ। ਕਿਉਂਕਿ ਟੈਸਟ ਜਦੋਂ ਤਾਂ ਕਿਸੇ ਵੀ ਟੈਸਟ ਦੀ ਆਪਾਂ ਜਦੋਂ ਤਿਆਰੀ ਕਰ ਰਹੇ ਹੁੰਦੇ ਹਾਂ ਤੇ ਠੀਕ ਹੈ, ਆਪਣੇ ਕੋਲ ਕੰਟੈਂਟ ਹੁੰਦਾ ਆ, YouTube 'ਤੇ ਵੀਡੀਓਜ਼ ਹੈਗੀਆਂ ਨੇ, ਤੁਸੀਂ ਉਹਦੀ ਤਿਆਰੀ ਕਰ ਲੈਂਦੇ ਹੋ, ਬਟ ਫਿਰ ਵੀ ਕਿਤੇ ਨਾ ਕਿਤੇ ਨਾ ਇੱਕ ਛੋਟੇ ਵੱਡੇ ਭਰਾ ਦੀ ਜਾਂ ਕਿਸੇ ਸਪੋਰਟਰ ਦੀ, ਕਿਸੇ ਗਾਈਡ ਦੀ, ਕਿਸੇ ਮੈਂਟਰ ਦੀ ਲੋੜ ਪੈਂਦੀ ਆ ਸਾਨੂੰ ਕਿ ਉਹ ਸਾਨੂੰ ਨਾ ਪ੍ਰੋਪਰ ਗਾਈਡ ਕਰਦਾ ਰਹੇ, ਸਪੋਰਟ ਕਰਦਾ ਰਹੇ। ਬਾਕੀ ਇੱਕ ਬੰਦਾ ਆਪਣੇ ਨਾਲ ਹੋਵੇ ਨਾ, ਹੌਸਲਾ ਹੀ ਬਹੁਤ ਹੁੰਦਾ ਆ। ਬਾਕੀ ਬੰਦਾ ਜਿਹੜਾ ਹੁੰਦਾ ਆ ਦੁਨੀਆ ਜਿੱਤ ਲੈਂਦਾ।
ਮਤਲਬ ਵੈਸੇ ਕਹਿਣ ਦੀ ਗੱਲ ਆ ਕਿ ਆਪਾਂ ਨੂੰ ਸਿਰਫ ਸਾਥ ਦੀ ਲੋੜ ਹੁੰਦੀ ਹੈ ਕਿ ਸਾਨੂੰ ਕੋਈ ਮੋਟੀਵੇਟ ਕਰਦਾ ਰਹੇ, ਪੁੱਛੇ ਸਾਨੂੰ, ਪ੍ਰੋਗਰੈਸ ਰਿਪੋਰਟ ਲਵੇ ਕਿ ਦੱਸੋ ਵੀ ਅੱਜ ਕੀ ਕੀਤਾ ਤੁਸੀਂ, ਕਿਉਂ ਨਹੀਂ ਪੜ੍ਹਦੇ ਤੁਸੀਂ। ਮਤਲਬ ਠੀਕ ਆ ਨਾ, ਤੁਸੀਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਵੀ ਮਿਹਨਤ ਕਰਿਆ ਕਰੋ ਜਿੰਨਾ ਮਤਲਬ ਤੁਹਾਡੇ ਤੋਂ ਹੋ ਸਕਦਾ ਆ, ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਨਾ ਹੋਵੇ ਕਿ ਯਾਰ ਕਾਸ਼ ਮੈਂ ਉਹ ਕਰ ਲੈਂਦਾ, ਹੈ ਨਾ। ਜਿਵੇਂ ਹੁਣ ਮੈਂ ਤੁਹਾਨੂੰ ਗੱਲ ਦੱਸੀ ਸੀਗੀ ਕਿ ਉਹਨਾਂ ਕੋਲ ਦੇਖੋ ਪਰਮਾਤਮਾ ਨੇ ਜੋ ਕੁਝ ਵੀ ਦਿੱਤਾ ਉਹਨਾਂ ਨੂੰ, ਹੈ ਨਾ, ਜਿਵੇਂ ਉਹਨਾਂ ਨੂੰ ਆਈਜ਼ ਨਹੀਂ ਦਿੱਤੀਆਂ, ਉਹ ਚਾਰ ਸੀਗੇ ਜਣੇ, ਹੈ ਨਾ। ਅਤੇ ਉਹਨਾਂ ਦੇ ਫੋਟੋ ਵੀ ਵੈਸੇ ਮੈਂ ਖਿੱਚੀ, ਬਟ ਮੈਂ ਉਹ ਲਾਊਂਗਾ ਨਹੀਂ, ਮਤਲਬ ਉਹ ਉਹ ਥੋੜ੍ਹੀ ਚੀਜ਼ ਗਲਤ ਹੋ ਜਾਂਦੀ ਆ। ਅਤੇ ਠੀਕ ਆ ਦੋਸਤੋ, ਮੈਂ ਬਸ ਇਹ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ ਸੀਗਾ। ਬਾਕੀ ਤੁਹਾਨੂੰ ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਆਪਣੇ ਇਸ ਚੈਨਲ ਤੇ ਟੀਚਿੰਗ ਐਗਜ਼ਾਮ ਤੋਂ ਰਿਲੇਟਡ ਸਾਰੀਆਂ ਹਰ ਤਰ੍ਹਾਂ ਦੀ ਜਿਹੜੀ ਗਾਈਡੈਂਸ ਹੈਗੀ ਆ ਜੀ, ਜਿੰਨੀ ਕੁ ਹੋ ਸਕਦੀ ਉਹ ਦਿੱਤੀ ਜਾਂਦੀ ਹੈ ਫ੍ਰੀ ਆਫ ਕੋਸਟ। ਬਾਕੀ ਪੀ ਐਸ ਟੈਟ ਦੋ ਹਜ਼ਾਰ ਛੱਬੀ ਤੁਹਾਨੂੰ ਪਤਾ ਹੀ ਹੈ ਪੰਦਰਾਂ ਮਾਰਚ ਨੂੰ ਕੰਡਕਟ ਕਰਵਾਇਆ ਜਾਣਾ ਆ, ਉਸ ਰਿਲੇਟਡ ਵੀ ਕਾਫੀ ਸਾਰਾ ਮਟੀਰੀਅਲ ਪਿਆ ਆ। ਜੇਕਰ ਤੁਸੀਂ ਅਜੇ ਵੀ ਰੋ ਰਹੇ ਹੋ ਕਿ ਮੇਰੇ ਕੋਲ ਆਹ ਚੀਜ਼ ਹੈ ਨਹੀਂ, ਮੇਰੇ ਕੋਲ ਉਹ ਚੀਜ਼ ਹੈ ਨਹੀਂ, ਤਾਂ ਮੈਂ ਮੰਨਦਾ ਕਿ ਇਹ ਤੁਹਾਡੀ ਨਲਾਇਕੀ ਹੈ, ਠੀਕ ਹੈ ਜੀ, ਇਹੀ ਮੈਂ ਵਰਡ ਯੂਜ਼ ਕਰੂੰਗਾ ਜੇਕਰ ਤੁਸੀਂ ਰਿਸੋਰਸਿਸ ਦਾ ਰੋਣਾ ਰੋ ਰਹੇ ਹੋ, ਕਿਉਂਕਿ YouTube 'ਤੇ ਬਹੁਤ ਕੁਛ ਪਿਆ ਆ। ਜੇ ਤੁਸੀਂ ਜੇ ਤੁਸੀਂ ਚਾਹੁੰਦੇ ਹੋ, ਤੁਹਾਡੇ ਅੰਦਰ will power ਹੈਗੀ ਆ, ਤੇ ਤੁਸੀਂ ਕੁਛ ਵੀ ਕਰ ਸਕਦੇ ਹੋ, ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਤੇ ਦੋਸਤੋ, ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। ਹੋਪ ਸੋ ਮੇਰੀ ਕੋਈ ਵੀ ਕਹੀ ਗੱਲ ਤੁਹਾਨੂੰ ਬੁਰੀ ਨਾ ਲੱਗੀ ਹੋਊਗੀ। ਤੇ thank you so much for watching. God bless you all.